ਨਵਾਂ ਸ਼ਹਿਰ ਸਰਗਰਮੀਆਂ ਪ੍ਰੋਗਰਾਮ ਵਿੱਚ ਵਾਸਤੇ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਤੇ ਪੇਸ਼ ਆ ਜਲਾਸ਼ੀਤ ਭਗਤ ਸਿੰਘ ਲਗਨਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਨਵਾਂ ਸ਼ਹਿਰ ਸਰਗਰਮੀਆਂ ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਉਚਰਾ ਮੁਹੱਲਾ ਨਵਾਂ ਸ਼ਹਿਰ। ਸ਼੍ਰੀ ਸਿੱਧ ਬਾਬਾ ਵਾਲਕਨਾਥ ਜੀ ਮੰਦਿਰ। ਜਿੱਥੇ ਕਿ 19 ਜਨਵਰੀ ਨੂੰ 60ਵਾਂ ਵਿਸ਼ਾਲ ਪੰਡਹਾਰਾ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਮੰਦਿਰ ਸ਼੍ਰੀ ਸਿੱਧ ਬਾਬਾ ਵਾਲਕਨਾਥ ਪ੍ਰਬੰਧਕ ਕਮੇਟੀ ਦੇ ਵੱਲੋਂ ਕਰਵਾਇਆ ਜਾ ਰਿਹਾ ਹੈ ਇਸ ਪ੍ਰੋਗਰਾਮ ਦੇ ਵਿੱਚ 19 ਜਨਵਰੀ ਨੂੰ ਹਵਨ ਯੱਗ ਹੋਵੇਗਾ ਪੂਰਨ ਅਹੂਤੀ ਹੋਵੇਗੀ ਝੰਡੇ ਦੀ ਰਸਮ ਅਤੇ ਆਰਤੀ ਹੋਵੇਗੀ ਤੇ ਬਾਬਾ ਜੀ ਦੀ ਵਿਸ਼ਾਲ ਚੌਂਕੀ ਦਾ ਆਯੋਜਨ ਕੀਤਾ ਜਾਵੇਗਾ ਇਸ ਮੌਕੇ ਹਿਮਾਚਲ ਪ੍ਰਦੇਸ਼ ਤੋਂ ਪ੍ਰਸਿੱਧ ਭਜਨ ਗਾਇਕਾ ਨੀਸ਼ਾ ਸ਼ਰਮਾ ਜੀ ਜਿਹੜਾ ਬਾਬਾ ਜੀ ਦੀਆਂ ਪੇਟਾਂ ਦਾ ਗੁਣਕਾਰ ਕਰਨਗੇ ਅਤੇ ਇਸ ਮੌਕੇ ਵਿਸ਼ੇਸ਼ ਸਨਮਾਨ ਜਿਹੜਾ ਐਮਕੇ ਵੀਵੀਚ ਰਿਕਾਰਡਿੰਗ ਸਟੂਡੀਓ ਐਂਡ 뮤직 ਬੰਗਾ ਰੋਡ ਨਵਾਂ ਸ਼ਹਿਰ ਵਾਲਿਆਂ ਦਾ ਵਿਸ਼ੇਸ਼ ਤੌਰ ਤੇ ਜਿਹੜਾ ਸਨਮਾਨ ਕੀਤਾ ਜਾਣਾ ਹੈ ਸੋ ਇਸ ਮੌਕੇ ਜਿਹੜਾ ਬਾਬਾ ਜੀ ਦਾ ਵਿਸ਼ਾਲ ਭੰਡਾਰੇ ਦਾ ਵੀ ਅਜੋਜ਼ਨ ਕੀਤਾ ਜਾਵੇਗਾ ਸੋ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਨੂੰ ਬੇਨਤੀ ਹੈ ਕਿ ਮੰਦਿਰ ਸ਼੍ਰੀ ਸੇਦ ਬਾਬਾ ਵਾਲਕਨਾਥ ਜੀ ਉਚਰਾ ਮਹੱਲਾ ਨਵਾਂ ਸ਼ਹਿਰ ਵਿਖੇ ਜਿਹੜਾ ਇਹ ਹਰ ਸਾਲ ਦੀ ਤਰ੍ਹਾਂ 60ਵਾਂ ਵਿਸ਼ਾਲ ਭੰਡਾਰਾ ਕਰਵਾਇਆ ਜਾ ਰਿਹਾ ਹੈ ਸੋ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੰਦਿਰ ਸ਼੍ਰੀ ਸਿੱਧ ਬਾਬਾ ਵਾਲਕਨਾਥ ਪਹੁੰਚ ਕੇ ਇਸ ਭੰਡਾਰੇ ਦੀ ਰੌਣਕ ਨੂੰ ਵਧਾਓ ਸੋ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ ਅਸੀਂ ਇਸ ਮੰਦਿਰ ਦੇ ਮੁੱਖ ਸੇਵਾਦਾਰ ਸ਼੍ਰੀ ਤਰੋਪ ਕੁਮਾਰ ਪ੍ਰੇਮੀ ਹੋਰਾਂ ਦੇ ਨਾਲ ਵੀ ਜਾਣਕਾਰੀ ਉਹਨਾਂ ਤੋਂ ਵੀ ਹਾਸਲ ਕਰਾਂਗੇ ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹਿਣਾ ਨਵਾਂ ਸ਼ਹਿਰ ਸਰਗਰਮੀਆਂ YouTube ਚੈਨਲ ਤੋਂ ਪੱਤਰਕਾਰ ਵਾਸਤੇ ਪਰਦੇਸੀ ਦੀ ਵਿਸ਼ੇਸ਼ ਰਿਪੋਰਟ ਕਰਬਾਣਾ ਹੁੰਦੇ ਰਹਿਣਗੇ ਆਜੋ ਚੱਲੀਏ ਜੋ ਕੀ ਦੇ ਮੇਲੇ ਕਰਬਾਣਾ ਹੁੰਦੇ ਰਹਿਣਗੇ ਕਰਬਾਣਾ ਹੁੰਦੇ ਰਹਿਣਗੇ ਪਿਛਲੇ 60 ਸਾਲ ਤੋਂ ਮੰਦਰ ਬਾਬਾ ਵਾਲਕਨਾਲ ਮੱਲਾ ਪੋਚਰਾ ਵਿਖੇ ਬਾਬਾ ਜੀ ਦਾ ਵਿਸ਼ਾਲ ਭੰਡਾਰਾ 19 ਜਨਵਰੀ 2025 ਦੇ ਐਤਵਾਰ ਨੂੰ ਬੜੇ ਚਾਹਾਂ ਤੇ ਸਦਰਾਂ ਨਾਲ ਕੀਤਾ ਜਾ ਰਿਹਾ ਜਿਸ ਦੇ ਵਿੱਚ ਸਵੇਰੇ 8:30 ਵਜੇ ਚਾਹ ਪਕਾੜੇ ਮਠਾਈ ਦਾ ਭੰਡਾਰਾ ਭਰਪੂਰ ਹੋਵੇਗਾ ਠੀਕ 9 ਵਜੇ ਪੂਰਨ ਮਰਿਆਦਾ ਅਨਸਾਰ ਪੰਡਤ ਜੀ ਹਵਨ ਕਰਨਗੇ ਪੂਰਨ ਅਤੇ 11 ਵਜੇ 11:30 ਵਜੇ ਝੰਡਾ ਬਾਬਾ ਜੀ ਦਾ ਝਾੜਾ ਜਾਊਗਾ 12 ਵਜੇ ਬਾਬਾ ਜੀ ਨੂੰ ਭੰਡਾਰੇ ਦਾ ਭੋਗ ਸਵਾ 12 ਵਜੇ ਬਾਬਾ ਜੀ ਦਾ ਗੁਣਗਾਨ ਬਾਬਾ ਜੀ ਦੀ ਚੌਂਕੀ ਬਾਬਾ ਜੀ ਦਾ ਨਾਮ ਸਿਮਰਨ ਕਰਨ ਵਾਸਤੇ ਹਿਮਾਚਲ ਤੋਂ ਹਮੀਰਪੁਰ ਦੇ ਰਹਿਣ ਵਾਲੇ ਮੈਡਮ ਨਸ਼ਾ ਸ਼ਰਮਾ ਜੀ ਨਮਾ ਸ਼ਹਿਰ ਦੇ ਵਿੱਚ ਬਾਬਾ ਜੀ ਦੇ ਮੰਦਰ ਚ ਬਾਬਾ ਜੀ ਦਾ ਗੁਣਗਾਨ ਕਰਨਗੇ ਇਸ ਤੋਂ ਇਲਾਵਾ ਬਾਬਾ ਜੀ ਦਾ ਟੁੱਟ ਭੰਡਾਰਾ ਸ਼ੁਰੂ ਹੋ ਜਾਵੇਗਾ ਤੇ ਸ਼ਾਮ ਦੇ ਟਾਈਮ ਬਾਬਾ ਜੀ ਦੀ ਆਰਤੀ ਤੇ ਰੋਡ ਪ੍ਰਸ਼ਾਦ ਵੀ ਸਾਰੀ ਸੰਗਤ ਨੂੰ ਵਰਤਾਇਆ ਜਾਵੇਗਾ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਾਬਾ ਜੀ ਦੇ ਮੰਦਰ 19 ਜਨਵਰੀ ਦਿਨ ਐਤਵਾਰ ਬਾਬਾ ਜੀ ਦੇ ਮੰਦਰ ਪਹੁੰਚ ਕੇ ਭੰਡਾਰੇ ਦੀ ਰੌਣਕ ਵਧਾਓ ਤੇ ਖੁਸ਼ੀਆਂ ਪ੍ਰਾਪਤ ਕਰੋ ਜਾਂ ਘਰਾ ਪਾਣਾ ਹਰੀਦਾਬੋਲ ਸੱਚੇ ਦਰਵਾਰ ਕੀ ਜੈ ਆਪ ਜੀ ਦਾ ਸਤਿਕਾਰ ਕਰਦੇ ਹਾਂ

ਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਅੱਜ ਦਾ ਅੱਜ ਗੁਰਪੁਰਬ ਤੇ ਸਾਡਾ ਚਰੰਜਮਾ ਮੈਡੀਕਲ ਚੈੱਕਅਪ ਕੈਂਪ ਲਾਈਨ ਕਲੱਬ ਨਮਾਸ਼ਹਿਰ ਐਕਟਿਵ ਤੱਤੋਂ ਲਗਾਇਆ ਗਿਆ ਜਿਸ ਦੇ ਵਿੱਚ ਲਵਾਸਾ ਹਸਪੀਟਲ ਤੋਂ ਡਾਕਟਰਾਂ ਦੀ ਸਾਰੀ ਟੀਮ ਸਾਡੇ ਪਾਸ ਪਹੁੰਚੀ ਆ ਅਤੇ ਨਾਲ ਹੀ ਮੇਰੇ ਲਾਈਨ ਕਲੱਬ ਦੇ ਸਾਰੇ ਮੈਂਬਰ ਵੀ ਨਾਲ ਪਹੁੰਚੇ ਆ ਤੇ ਸਾਡੇ ਨਾਲ ਮੇਨਾ ਸਾਡੇ ਕਲੱਬ ਦੇ ਚੇਅਰਮੈਨ ਸੰਜੀਵ ਸੂਰੀ ਜੀ ਅਤੇ ਸਾਡੇ ਕਲੱਬ ਦੇ ਜ਼ੋਨ ਚੇਅਰਮੈਨ ਕਲਪੂਸ਼ਨ ਜੀ ਅਤੇ ਸਾਡੇ ਸਾਰ ਬਿੱਕਰ ਸਿੰਘ ਜੀ ਅਤੇ ਸਾਰ ਓਲਾ ਦੇ ਇੰਚਾਰਜ ਸਾਡੇ ਜਿਹੜੇ ਆਪਣੇ ਏਜੰਸੀ ਵਾਲੇ ਹਨ ਤੇ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਇਹਨਾਂ ਨੇ ਬਹੁਤ ਚੜ੍ਹ ਬਚੜ ਕੇ ਯੋਗਦਾਨ ਪਾਇਆ ਕੈਂਪ ਦੇ ਵਿੱਚ ਤੇ ਸਾਡਾ ਹਰੇਕ ਵਾਰੀ ਹਰੇਕ ਮੰਥ ਨੂੰ ਇਹ ਰੇਗ ਸੰਗਰਾਮ ਤੇ ਗੁਰਦਾਟੇਲੀ ਸਾਹਿਬ ਦੇ ਕੈਂਪ ਹੁੰਦਾ ਇਹ ਸਾਡਾ ਚਰਨਜਮਾ ਕੈਂਪ ਵਾ ਜਿਸ ਦੇ ਵਿੱਚ ਬਹੁਤ ਸਾਰੇ ਮਰੀਜ਼ ਜਿਹੜੇ ਹੈਗੇ ਆ ਕਾਫੀ 2-250 ਪੇਸ਼ੈਂਟ ਸਾਡੇ ਕੋਲ ਆਉਂਦਾ ਉਹਨਾਂ ਨੂੰ ਫ੍ਰੀ ਆਫ ਕੋਸਟ ਦਵਾਈਆਂ ਸਾਰੀਆਂ ਜਿੱਦਾਂ ਕਿ ਬੀਪੀ ਸ਼ੂਗਰ ਅਤੇ ਜਨਰਲ ਬਾਡੀ ਚੈੱਕਅਪ ਅਤੇ ਨਾਲ ECG ਸਾਰਾ ਕੋਸ ਅੱਖਾਂ ਦੇ ਚੈੱਕਅਪ ਇਹ ਸਾਰੇ ਫ੍ਰੀ ਆਫ ਕੋਸ ਕਰਦੇ ਹਾਂ ਲਾਈਨ ਕਲਬ ਨਵਾਂਸ਼ ਐਕਟਿਵ ਤਰਫੋਂ ਇਸੇ ਤਰ੍ਹਾਂ ਸਾਡਾ ਇੱਕ 9 ਫਰਵਰੀ ਨੂੰ ਵੀ ਕੈਂਪ ਸਾਡੇ ਉਹਦੇ ਵਿੱਚ ਵੀ ਸਾਡਾ ਵੱ ਚੜ ਕੇ ਯੋਗਦਾਨ ਪਾਵਾਂਗੇ ਅਸੀਂ ਤੇ ਜਿੱਦਾਂ ਪਿਛਲੇ ਸਾਲ ਪਿਛਲੇ ਮਹੀਨੇ ਵੀ ਅਸੀਂ ਮੈਡੀਕਲ ਚੈੱਕਅਪ ਕੈਂਪ ਦੋ ਤਿੰਨ ਜੇ ਲਗਾ ਲਗਾਏ ਆ ਉਹਨਾਂ ਵਿੱਚ ਵੀ ਸਾਡਾ ਕਾफी ਸਹਿਯੋਗ ਦਿੱਤਾ ਲਾਈਨ ਕਲਬ ਨਵਾਂਸ਼ ਐਕਟਿਵ ਨੇ ਔਰ ਮੇਰੇ ਪ੍ਰਬੰਧਕ ਸੱਜਣਾ ਨੇ ਨਾਲੇ ਸਾਡੇ ਸਹਿਯੋਗ ਕਰਮਜੀਤ ਸਿੰਘ ਸੋਢੀ ਜੀ ਦਾ ਅਤੇ ਮੇਰੇ ਕਲੱਬ ਦੇ ਪ੍ਰਧਾਨ ਗੁਰਦੀਪ ਸਿੰਘ ਸੂਚ ਕੈਨੇਡਾ ਵਾਲੇ ਅਤੇ ਗੁਰਦੀਪ ਸਿੰਘ ਅਤੇ ਮੇਰੇ ਲਾਈਨ ਕਲੱਬਾਂ ਦਾ ਕਲੱਬ ਵਾਲਿਆਂ ਦਾ ਮੈਂਬਰਾਂ ਦਾ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਵੱਧ ਝੜ ਕੇ ਯੋਗਦਾਨ ਪਾਉਂਦੇ ਆ ਤੇ ਨਾਲ ਅਗਰੇਸੇ ਯੋਗਦਾਨ ਦਿੰਦੇ ਆ ਧੰਨਵਾਦ ਜੈ ਹਨ ਜੈ ਲੋਗ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੱਜਣਾਂ ਸ਼੍ਰੀ ਸਭਾ ਸੈਕੰਡਾ ਦਾ ਸਵਾਗਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ ਖਲਫੇਰ ਨਮੀਆਂ ਤੇ ਤਾਰੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ ਉਦੋਂ ਤੱਕ ਵਾਸਤੇ ਪ੍ਰੈਸ ਨੂੰ ਇਜਾਜ਼ਤ ਦਿਓ ਧੰਨਵਾਦ